ਕੱਢੋ ਗਾਲ੍ਹਾਂ ਦਿਲਜੀਤ ਦੋਸਾਂਝ ਨੂੰ, ਟਰੋਲਿੰਗ ਵੀ ਰੱਜ ਕੇ ਕਰ ਲਓ। ਜੇ ਤੁਹਾਡਾ ਇਸ ਚੀਜ਼ ਨਾਲ ਸਰਦਾ ਹੈ ਤਾਂ ਤੁਸੀਂ ਬੇਸ਼ੱਕ ਕਰ ਸਕਦੇ ਹੋ, ਪਰ ਤੁਸੀਂ ਉਦੋਂ ਕਿੱਥੇ ਗਏ ਸੀ ਜਦੋਂ ਦਿਲਜੀਤ ਦੋਸਾਂਝ ਦੀ ਪੰਜਾਬ ਪਚਾਨਵੇਂ ਜਿਹੜੀ ਹੈ ਉਦੋਂ ਆਈ? ਖਾਲੜਾ ਸਾਹਿਬ ਦੇ ਉੱਤੇ ਉਹ ਮੂਵੀ ਬੇਸ ਸੀਗੀ, ਪੰਜਾਬ ਦੇ ਇੰਨੇ ਸੰਗੀਨ ਮੁੱਦੇ ਤੇ ਇੰਨੇ ਬੜੇ ਉਹਦੇ ਤੇ ਕੱਟ ਲਾ ਦਿੱਤੇ, ਪਰ ਉਦੋਂ ਤੁਸੀਂ ਨਾ ਤਾਂ ਟਰੋਲਿੰਗ ਵਾਲੇ ਸਾਹਮਣੇ ਆਏ ਤੇ ਨਾ ਹੀ ਹੁਣ ਦਿਲਜੀਤ ਦੋਸਾਂਝ ਨੂੰ ਉਹ ਦੱਸਣ ਵਾਲੇ ਕਿ ਇਹ ਤਾਂ ਗੱਦਾਰ ਹੈ। ਦਿਲਜੀਤ ਦੋਸਾਂਝ ਜਿਸ ਨੇ ਸਰਦਾਰ ਜੀ ਥ੍ਰੀ ਜਿਹੜਾ ਆ ਉਹ ਟ੍ਰੇਲਰ ਪਾਇਆ ਤੇ ਉਸ ਤੋਂ ਬਾਅਦ ਕੰਟਰੋਵਰਸੀ ਚ ਆ ਗਿਆ। ਹਾਲਾਂਕਿ ਉਹਦੇ ਵਿੱਚ ਹਾਨੀਆ ਆਮੀਰ ਸੀ। ਉਹੀ ਹਾਨੀਆ ਆਮੀਰ ਜਦੋਂ ਜੰਗ ਜਿਹੜੀ ਹੈ ਜਾਂ ਇੰਡੀਆ ਪਾਕਿਸਤਾਨ ਦੇ ਵਿੱਚ ਜਿਹੜਾ ਇਸ਼ੂ ਹੋਇਆ, ਉਦੋਂ ਤੁਸੀਂ ਹਾਨੀਆ ਆਮੀਰ ਦੇ ਲਈ ਪਾਣੀ ਪਹੁੰਚਾ ਰਹੇ ਸੀ, ਹਾਨੀਆ ਆਮੀਰ ਲਈ ਖਾਣਾ ਲੈ ਕੇ ਜਾ ਰਹੇ ਸੀਗੇ। ਨਾਲੇ ਗੱਲ ਇਹ ਹੈ ਕਿ ਇਸ ਮੂਵੀ ਦੀ ਕੀਤੀ ਜਾਵੇ ਤੇ ਇਹ ਮੂਵੀ ਪਹਿਲਾਂ ਤੋਂ ਜਿਹੜੀ ਹੈ ਉਹ ਪੂਰੇ ਤਰੀਕੇ ਦੇ ਨਾਲ ਬਣ ਚੁੱਕੀ ਸੀਗੀ। ਇਹਦੇ ਚ ਪ੍ਰੋਡਿਊਸਰ ਦਾ ਕੀ ਕਸੂਰ ਹੈ? ਇਹਦੇ ਚ ਉਹ ਲਾਈਟਮੈਨ ਦਾ ਕੀ ਕਸੂਰ ਹੈ ਜਿਹੜੇ ਥੋੜੇ ਜਿਹੇ ਹਜ਼ਾਰ ਰੁਪਇਆਂ ਦੇ ਲਈ ਕੰਮ ਕਰ ਰਿਹਾ ਹੈ? ਜਾਂ ਫਿਰ ਇਹ ਕਹਿ ਲਈਏ ਕਿ ਇਹਦੇ ਵਿੱਚ ਉਸ ਮਾਰਕੀਟਿੰਗ ਵਾਲੇ ਬੰਦੇ ਦਾ ਜਾਂ ਸਪਾਂਸਰ ਦਾ ਕੀ ਕਸੂਰ ਹੈ? ਕਿ ਸਿਰਫ ਕਸੂਰ ਇੰਨਾ ਆ ਕਿ ਉਸ ਨੇ ਇਸ ਫਿਲਮ ਦੇ ਵਿੱਚ ਪੈਸਾ ਲਾਇਆ ਔਰ ਤੁਹਾਨੂੰ ਇੰਡੀਆ ਪਾਕਿਸਤਾਨ ਦੀ ਜੰਗ ਦਿਖਦੀ ਹੈ। ਕੀ ਤੁਸੀਂ ਇਸ ਤੋਂ ਬਾਅਦ ਨੁਸਰਤ ਸਾਹਿਬ ਨੂੰ ਸੁਣਨਾ ਬੰਦ ਕਰ ਦੋਗੇ? ਕੀ ਤੁਸੀਂ ਪਾਕਿਸਤਾਨੀ ਮਿਊਜ਼ਿਕ ਜਾਂ ਪਾਕਿਸਤਾਨੀ ਕੱਪੜੇ ਜਾਂ ਸਟਾਈਲ ਨੂੰ ਪਾਉਣਾ ਬੰਦ ਕਰ ਦੋਗੇ? ਸਵਾਲ ਇਹ ਖੜਾ ਹੁੰਦਾ ਕਿ ਸਿਰਫ ਟਰੋਲਿੰਗ ਦੇ ਨਾਲ ਨਹੀਂ, ਕਿਉਂਕਿ ਦਿਲਜੀਤ ਦੋਸਾਂਝ ਬਹੁਤ ਵਾਰ ਆਪਣੇ ਆਪ ਨੂੰ ਸਾਬਤ ਕਰ ਚੁੱਕਾ ਹੈ ਕਿ ਉਹ ਪੰਜਾਬ ਦਾ, ਪੂਰੇ ਭਾਰਤ ਦਾ ਇੱਕ ਜ਼ਿੰਮੇਵਾਰ ਨਾਗਰਿਕ ਹੈ। ਤੁਹਾਨੂੰ ਕੀ ਲੱਗਦਾ ਹੈ ਕਿ ਇਦਾਂ ਦੇ ਮੁੱਦੇ ਚੱਕਣ ਨਾਲੋਂ ਅਸੀਂ ਪੰਜਾਬ ਦੇ ਹੋਰ ਮੁੱਦੇ ਜਾਂ ਭਾਰਤ ਦੇ ਹੋਰ ਮੁੱਦੇ ਚੱਕੀਏ, ਉਹ ਬਿਹਤਰ ਨੇ?